ਦੀ ਸਾਰੀ ਕਮਜ਼ੋਰੀ ਆ। ਅਸੀਂ ਸਾਰੇ ਤਗੜੇ ਹੋਈਏ। ਹੁਣ ਆ ਜੋ ਕੋਈ ਤੁਹਾਡੇ ਸਾਹਮਣੇ ਹੋ ਰਿਹਾ ਆ, ਕੀ ਹੋ ਰਿਹਾ? ਇਸ ਸਿੱਖ ਕੌਮ ਨੂੰ ਬਿਲਕੁਲ ਨੀਚਾ ਦਿਖਾਤਾ, ਪੰਜਾਬ ਨੂੰ ਬਿਲਕੁਲ ਡਾਊਨ ਦਿਖਾਤਾ। ਨੌਜਵਾਨ ਜਿਹੜੇ ਜੇਲ੍ਹਾਂ ਵਿੱਚ ਨੇ, ਹੁਣ ਉਹਦੀ ਵੀ ਗੱਲ ਸੁਣ ਲਓ। ਉੱਥੇ ਜਾਂਦੇ ਕਹਿੰਦੇ ਵੀ ਇਹਨਾਂ ਬਿਲਕੁਲ ਨਾ ਛੱਡੋ, ਇਹੀ ਬਾਦਲ ਪਰਿਵਾਰ, ਇਹਨਾਂ ਦੀ ਜੁੰਡਲੀ। ਇਹ ਕਹਿੰਦੇ ਆ ਵੀ ਇਹਨਾਂ ਨਾ ਛੱਡੋ, ਪੰਜਾਬ ਦਾ ਮਾਹੌਲ ਖਰਾਬ ਹੋ ਜਾਏਗਾ। ਤੇ ਇਹਨਾਂ ਦਾ ਕੋਈ ਇੰਨੀ ਇੰਨੀ ਗਾਰਡ ਲੈ ਕੇ ਘੁੰਮਦੇ ਆ। ਜੇ ਤੁਸੀਂ ਸਹੀ ਹੋ ਤੇ ਗਾਰਡ ਛੱਡ ਦਿਓ। ਹਾਂ, ਬਹਾਦਰੀ ਤਾਂ ਨਾ ਪਤਾ ਫੇਰ ਲੱਗਦਾ ਵੀ ਸੱਚਾਈ ਕੀ ਹੈ।
ਅਗਲੇ ਅਗਲੇ ਤਾਂ ਕਹਿੰਦੇ ਗਾਰਡ ਸੀਗੇ ਤੇ ਉਹਨਾਂ ਦੇ ਹੁੰਦੇ ਹੋਏ ਵੀ ਗੋਲੀ ਮਾਰ ਦਿੱਤੀ।
ਦੇਖੋ, ਗਾਰਡ ਜੋ ਜਿਸ ਨੇ ਕੀਤਾ, ਇਹ ਅਸੀਂ ਨਹੀਂ ਮਾਰੀ, ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਹੁਕਮ ਦਿੱਤਾ ਵੀ ਇਹ ਕੰਮ ਕਰ, ਇਹਨਾਂ ਥੋੜਾ ਜਗਾ, ਇਹ ਸੁੱਤੇ ਹੀ ਸਿੱਖ ਕੌਮ, ਉਹਨੂੰ ਜਗਾਉਣ ਵਾਸਤੇ ਇਹ ਕੰਮ ਕੀਤਾ ਉਹਨਾਂ ਨੇ।
ਅੱਛਾ, ਨਰਾਇਣ ਸਿੰਘ ਚੌੜਾ ਦੇ ਸੰਬੰਧੀ ਇਹ ਗੱਲ ਕਹੀ ਜਾ ਰਹੀ ਕਿ ਹੁਣ ਉਹਨਾਂ ਨੂੰ ਪੰਥ ਚੋਂ ਛੇਕਿਆ ਜਾਵੇ, ਮਤੇ ਪਾਏ ਜਾ ਰਹੇ ਆ, ਕਿਵੇਂ ਦੇਖਦੇ ਜੀ?
ਇਹ ਸ਼੍ਰੋਮਣੀ ਕਮੇਟੀ ਤੇ ਜਥੇਦਾਰ ਤਾਂ ਕਮੇਟੀ ਕਿਹਦੀ ਹੈ? ਇਹ ਬਾਦਲ ਦੀ ਹੈ। ਜਾਂ ਤਾਂ ਬਾਹਰੋਂ ਲਵੇ, ਬਾਹਰੋਂ ਲੈ ਕੇ ਕਮੇਟੀ ਬਣਾਵੇ, ਉਹਦਾ ਮੰਨਦੇ ਅਸੀਂ ਵੀ ਉਹ ਕਮੇਟੀ ਠੀਕ ਹੈ। ਇਹਨਾਂ ਕਮੇਟੀ ਆਪਣੀ ਬਣਾਈ, ਤੁਸੀਂ ਜੋ ਕਹੋਗੇ ਤੁਸੀਂ ਉਹੀ ਹੋਣਾ, ਸਾਡਾ ਕਹਿਣਾ ਥੋੜਾ ਹੋਣਾ, ਇਹ ਤੇ ਇਹਨਾਂ ਦਾ ਹੋਣਾ, ਕਿਉਂਕਿ ਇਹ ਬੈਠੇ ਆ ਚੁੱਪ ਚੌਂਪੜੀਆਂ ਮਾਰ ਕੇ ਬੈਠੇ ਆ। ਇਹ ਇਹਨਾਂ ਸਭ ਕੁਝ ਲੁੱਕਿਆ, ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਇਹਨਾਂ ਨੇ। ਆਹ ਦੇਖੋ, ਉੱਥੇ ਜਾ ਕੇ ਦੇਖੋ, ਕਿਰਪਾਨਾਂ ਪਈਆਂ, ਸਭ ਕੁਝ ਪਿਆ। ਇਹਨਾਂ ਦੇ ਅੰਦਰ ਗੁੰਡੇ ਪਾ ਲਏ ਆ। ਇਹ ਧਾਰਮਿਕ ਜਗ੍ਹਾ ਥੋੜੀ ਹੈ। ਧਾਰਮਿਕ ਜਗ੍ਹਾ ਹੋਵੇ ਤੇ ਇਹ ਕੰਮ ਨਾ ਹੋਵੇ। ਜਦ ਸਾਨੂੰ ਪਤਾ ਵੀ ਅਸੀਂ ਮੱਥਾ ਟੇਕਣ ਆਏ ਆ ਇੱਥੇ, ਮਤਲਬ ਸਾਨੂੰ ਸ਼ਾਂਤੀ ਮਿਲਣੀ ਹੈ।
ਨਹੀਂ, ਇੱਕ ਇੱਕ ਸਵਾਲ ਖੜਦਾ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲੱਗ ਗਈ ਸੀ, ਮੁੜ ਕੇ ਫਿਰ ਕੀ ਲੋੜ ਪੈ ਗਈ ਗੋਲੀ ਚਲਾਉਣ ਦੀ, ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਦਿੱਤੇ ਫੈਸਲੇ ਨੂੰ ਨਹੀਂ ਸਵੀਕਾਰ ਕੀਤਾ ਗਿਆ, ਮੰਨਿਆ ਨਹੀਂ ਗਿਆ?
ਮੇਰੀ ਇੱਕ ਗੱਲ ਸੁਣੋ, ਜਿਹੜੀ ਸਜ਼ਾ ਮਿਲੀ ਹੈ ਇਹ ਸਜ਼ਾ ਨਹੀਂ ਹੈਗੀ। ਇਹ ਤੇ ਇੱਕ ਕਿਸਮ ਦਾ ਪੋਚਾ ਫੇਰਨਾ ਉੱਪਰੋਂ। ਤੁਸੀਂ ਇੰਨੇ ਗੁਨਾਹ ਕੀਤੇ ਆ, ਇੰਨੇ ਮੁੰਡੇ ਮਾਰੇ ਆ, ਇੰਨਾ ਸਭ ਕੁਝ ਕੀਤਾ, ਤੇ ਕੀ ਗੱਲ ਤੁਹਾਨੂੰ ਇੰਨਾ ਕੀ ਮਿਲਣਾ ਚਾਹੀਦਾ? ਇਹਨੂੰ ਤਾਂ ਫਾਂਸੀ ਲੱਗਣੀ ਚਾਹੀਦੀ ਹੈ ਸੁਖਬੀਰ ਸਿੰਘ ਬਾਦਲ ਨੂੰ, ਕਿ ਜਿਹੜੀ ਇਹਨੇ ਜੁੰਡਲੀ ਹੈ, ਸਾਰੇ ਗੁੰਡੇ ਆ, ਗੈਂਗਸਟਰ ਪਾਲੇ ਇਹਨਾਂ ਨੇ ਪਾਲੇ ਆ।
ਸੁਖਬੀਰ ਸਿੰਘ ਬਾਦਲ,
ਇਹ ਜਿਹੜੇ ਨੌਜਵਾਨ ਪੀੜ੍ਹੀ ਮਾਰਦੇ, ਕੌਣ ਮਾਰਦਾ? ਇਹੀ ਮਾਰਦੇ ਤਾਂ ਸੈਂਟਰ ਸਰਕਾਰ ਮਾਰਦੀ ਹੈ।
ਤੁਸੀਂ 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 ਫਿਰ ਉਸ ਹਮਲੇ ਨੂੰ ਜਾਇਜ਼ ਠਹਿਰਾਉਂਦੇ ਹੋ? ਜੇ ਗੋਲੀ ਚੱਲੀ ਹੈ ਤਾਂ ਉਸ ਨੂੰ ਜਾਇਜ਼ ਠਹਿਰਾਉਂਦੇ ਹੋ?
ਨਹੀਂ, ਰਿਜੈਕਟ ਨਹੀਂ ਕਹਿੰਦੇ, ਲੇਕਿਨ ਉਹਨੇ ਸਿੱਖ ਕੌਮ ਨੂੰ ਜਗਾਇਆ ਹੈ। ਪਿਆ ਦੇਖੋ, ਇਹ ਕੀ ਮੰਨਦਾ ਸੀ ਪਹਿਲੇ ਤੇ ਹੁਣ ਕੀ ਮੰਨਿਆ? ਹੁਣ ਸਭ ਕੁਝ ਮੰਨਿਆ ਨਾ, ਕਹਿੰਦਾ ਮੈਂ ਸਭ ਕੁਝ ਮੈਂ ਕੀਤਾ, ਤੇ ਜੇ ਕੀਤਾ ਤਾਂ ਫਿਰ ਸਜ਼ਾ ਨੂੰ ਕੋਰਟ।
ਜਿਸ ਜਿਸ ਕਾਰਨ ਵਸ ਪੰਥ ਚੋਂ ਛੇਕਣ ਦੀ ਗੱਲ ਹੋ ਰਹੀ ਹੈ, ਕਹਿੰਦੇ ਜਿਹੜੀ ਗੋਲੀ ਲੱਗੀ ਆ ਉਹ ਦਰਬਾਰ ਸਾਹਿਬ ਦੀ ਕੰਧ ਤੇ ਲੱਗੀ ਹੈ, ਫਿਰ ਇਹ ਆਪਣੇ ਆਪ 'ਚ ਬੇਅਦਬੀ ਹੈ ਜੀ।
ਦੇਖੋ ਜੀ, ਉਹ ਬਾਹਰ ਲੱਗੀ, ਅੰਦਰ ਨਹੀਂ ਗੋਲੀ ਲੱਗੀ। ਗੋਲੀ ਤਾਂ ਬਾਹਰ ਲੱਗੀ ਹੈ ਨਾ, ਅੰਦਰ ਤਾਂ ਨਹੀਂ ਨਾ ਲੱਗੀ। ਅੰਦਰ ਉਹਨੂੰ ਪਤਾ ਵੀ ਅੰਦਰ ਮੈਂ ਕਰਦਾ ਤਾਂ ਮੇਰੇ ਨਾਲ ਇਹ ਕੁਝ ਹੋਣਾ, ਇਸ ਕਰਕੇ ਉਹਨੇ ਬੜੇ ਹਿਸਾਬ ਨਾਲ ਕੀਤਾ। ਅਜੇ ਦੇਖੋ ਇਹਦੇ ਵਿੱਚ ਕੀ ਰਿਜ਼ਲਟ ਆਉਂਦਾ, ਉਹ ਤਾਂ ਬਾਅਦ ਚ ਪਤਾ ਲੱਗੇਗਾ।
ਅਜੇ ਕੋਈ ਪਤਾ ਨਹੀਂ ਇਹਨਾਂ ਨੇ ਆਪ ਕਰਾਇਆ ਕਿ ਜਾਂ ਗੌਰਮੈਂਟ ਨੇ ਕਰਾਇਆ ਜਾਂ ਕਿੰਨੇ।
ਇਹ ਵੀ ਇਹ ਵੀ ਸਵਾਲ ਹੈਗਾ, ਤੁਹਾਨੂੰ ਕੀ ਲੱਗਦਾ ਕਿ ਇਹ ਆਪ ਇਹਨਾਂ ਦਾ ਕਿਰਾਇਆ ਹੋ ਸਕਦਾ? ਫਿਰ ਨਰਾਇਣ ਸਿੰਘ ਚੌੜਾ ਨੂੰ ਤੁਸੀਂ ਸਿੱਧਾ ਸੁਖਬੀਰ ਸਿੰਘ ਬਾਦਲ ਨਾਲ ਜੋੜਦੇ ਪਏ ਹੋ ਇੱਥੇ।
ਹੋ ਹੋ ਵੀ ਸਕਦਾ ਹੈ। ਦੇਖੋ, ਮੇਰੀ ਗੱਲ ਸੁਣੋ, ਪੈਸੇ ਟਕੇ ਵਾਲੇ ਆ, ਇਹਨਾਂ ਪੂਰਾ ਪੰਜਾਬ ਖਰੀਦ ਲਿਆ।
ਨਹੀਂ, ਜਿਹੜਾ ਜਿਹੜੇ ਜਿਹੜੇ ਫਿਰ ਨਰਾਇਣ ਸਿੰਘ ਚੌੜਾ ਬਾਰੇ ਇਹ ਗੱਲ ਹੋ ਰਹੀ ਹੈ ਕਿ ਉਹ ਪੰਥ ਦੇ ਯੋਧੇ ਨੇ, ਉਹ ਫਿਰ ਫਿਰ ਤੁਹਾਡੀ ਸਟੇਟਮੈਂਟ ਤੇ ਉਹ ਵਿਕ ਗਏ ਹੋਣਗੇ ਫਿਰ।
ਹਾਂ, ਇਹ ਮਤਲਬ ਯੋਧਾ ਹੈ ਹੀ ਯੋਧਾ, ਜਿਹਨੇ ਚਾਰ ਕਿਤਾਬਾਂ ਲਿਖੀਆਂ ਨੇ ਮਹਾਰਾਜ, ਇੰਨਾ ਪੜ੍ਹਿਆ ਲਿਖਿਆ ਦਿਮਾਗ ਵਾਲਾ ਆਦਮੀ ਹੈ, ਤੇ ਉਹ ਇਦਾਂ ਦੇ ਕੰਮ ਕਰੇਗਾ? ਤੁਸੀਂ ਆਪ ਹਿਸਾਬ ਲਾ ਲਓ। ਸਿਰਫ ਇਹ ਸਾਨੂੰ ਜਗਾਇਆ ਉਹਨੇ ਵੀ ਤੁਸੀਂ ਜਾਗੋ, ਸੁੱਤੇ ਹੋ, ਖੜੇ ਹੋਵੋ ਜਰਾ। ਅਸੀਂ ਖੜੇ ਹੋਏ ਹਾਂ ਹੁਣ। ਜਿੱਥੇ ਇਹ ਇੱਕ ਜਗ੍ਹਾ ਨਹੀਂ, ਪੂਰੇ ਪੰਜਾਬ ਛੱਡ ਕੇ ਬਾਹਰ ਵੀ ਅੱਗ ਲੱਗੀ ਪਈ ਹੈ। ਇਹ ਲੱਗ ਕਿੰਨੇ ਲਾਏ?
ਅੱਗ ਕਾਹਦੀ ਹੈ ਫਿਰ ਇਹ?
ਇਹ ਅੱਗ ਇਹਦੀ ਹੈ ਆ ਜਿਹੜਾ ਬਾ ਉਹ ਇਹੀ ਚਾਹੁੰਦੇ ਆ ਵੀ ਜੋ ਇਹਨਾਂ ਕੀਤਾ, ਇਹਨਾਂ ਸਜ਼ਾ ਨਹੀਂ ਮਿਲੀ।
ਆਵਾਮ ਕੀ ਚਾਹੁੰਦੀ ਹੈ? ਆਵਾਮ ਆਵਾਮ ਇਹ ਚਾਹੁੰਦੀ ਹੈ ਕਿ ਸੁਖਬੀਰ ਬਾਦਲ ਨੂੰ ਗੋਲੀ ਮਾਰ ਦਿੱਤੀ ਜਾਵੇ।
ਦੇ- ਗੋਲੀ ਨਹੀਂ ਮਾਰਤੀ ਜਾਏ, ਇਹਨਾਂ ਕੋਰਟ 'ਚ ਕ- ਕ- ਕੇਸ ਦਿੱਤਾ ਜਾਏ। ਕੋਰਟ 'ਚ ਕੇਸ ਉਹ ਆਪ ਨਿਬੜਨਗੇ ਜਿੰਨੇ ਮਾਰਿਆ। ਹੁਣ ਉਦੋਂ ਤੁਸੀਂ ਦੇਖਿਆ ਵਿੱਚ ਇੱਕ ਬੀਬੀ ਵਿਚਾਰੀ ਆਈ, ਉਹ ਬਰਫੀ ਲੈ ਕੇ ਆਈ, ਕਹਿੰਦੇ ਮੈਂ ਚੌੜੇ ਨੂੰ ਬਰਫੀ ਖਵਾਉਣ ਆਈ ਆ। ਕਿਉਂ ਖਾਣ ਆਈ ਹੈ? ਉਹਦੇ ਵੀ ਮ- ਮਰੇ ਆ। ਜਿਹਦੇ ਮਰੇ ਆ ਉਹਨੂੰ ਸੇਕ ਲੱਗਦਾ, ਜਿਹਨੂੰ ਮਰੇ ਨਹੀਂ ਉਹਦੇ ਸੇਕ ਨਹੀਂ। ਇਹਨਾਂ ਦਾ ਕਿੰਨਾ ਮਰਿਆ? ਅਫਸਰਾਂ ਦਾ, ਮੰਤਰੀਆਂ ਦਾ ਕਿੰਨੇ ਮਰੇ, ਮੈਨੂੰ ਇਹ ਦੱਸੋ ਪਹਿਲੇ, ਇਹਦਾ ਜਵਾਬ ਦਿਓ ਨਾ, ਕਿੰਨੇ ਮਰੇ ਆ? ਮਰੇ ਤਾਂ ਸਾਡੇ ਤੁਹਾਡੇ ਮਰੇ ਆ, ਕਿਸੇ ਦਾ ਥੋੜ੍ਹਾ ਮਰੇ ਆ। ਤੇ ਇਹਨਾਂ ਨੂੰ ਸਜ਼ਾ ਉਹ ਮਿਲਣੀ ਚਾਹੀਦੀ ਹੈ ਜਿਹੜੀ ਕੋਰਟ 'ਚ ਲਿਜਾਣਾ ਚਾਹੀਦਾ, ਕੋਰਟ 'ਚ ਸਜ਼ਾ ਮਿਲੇ ਇਹਨਾਂ ਨੂੰ।
ਅੱਛਾ, ਮੈਂ ਅੰਤ ਵਿੱਚ ਪੁੱਛਾਂਗਾ, ਅੱਜ ਤੁਸੀਂ ਇੱਥੇ ਆਏ ਹੋ, ਤੁਹਾਡੇ ਕੋਲ ਮੰਗ ਪੱਤਰ ਵੀ ਹੈਗੇ ਨੇ, ਅਕਾਲ ਤਖਤ ਸਾਹਿਬ ਤੋਂ ਕੀ ਕਰਨ ਆਏ ਤੁਸੀਂ ਅੱਜ?
ਅਸੀਂ ਅਕਾਲ ਤਖਤ ਤੇ ਇਹਨਾਂ ਨੂੰ ਦੱਸਣ ਆਇਆ ਵੀ ਜਿਹੜੇ ਚੌੜਾ ਸਾਹਿਬ ਨੂੰ ਜਿਹੜੇ ਸੇਕ ਰਿਹਾ, ਕੌਮ ਵਿੱਚੋਂ ਸੇਕ ਰਿਹਾ ਨਾ, ਉਹਦੇ ਵਾਸਤੇ ਆਏ ਵੀ ਇਹ ਨਹੀਂ ਉਸ ਪਹਿਲੇ ਸੇਕਿਆ ਜਾਏ ਇਹਨਾਂ ਨੂੰ, ਜੁੰਡਲੀ ਨੂੰ, ਬ- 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 ਬਾਦਲ ਹਾਂ, ਬਾਦਲ ਅਹ, ਜੁੰਡਲੀ ਨੂੰ ਅਹ, ਸੇਕਿਆ ਜਾਏ, ਬਾਅਦ ਫਿਰ ਇਹਦੇ ਨਾਲ ਉਹਦੇ ਨਾਲ ਬਾਅਦ ਦੀ ਗੱਲ ਹੋਏਗੀ, ਪਹਿਲੇ ਉਹਨਾਂ ਨੂੰ ਸੇਕਿਆ ਜਾਏ। ਠੀਕ ਹੈ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਫਿਲਹਾਲ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਣ ਦੀ ਗੱਲ ਅਚਾਨਕ ਵਿੱਚ ਉੱਠ ਗਈ ਹੈ, ਜਿੱਥੇ ਇੱਕ ਪਾਸੇ ਸੁਖਜੀਤ ਸਿੰਘ ਖੋਸਾ ਮੌਜੂਦ ਨੇ, ਉੱਥੇ ਉਹਨਾਂ ਦੇ ਸਾਰੇ ਸਾਥੀ ਇੱਥੇ ਮੌਜੂਦ ਨੇ ਔਰ ਉਸੇ ਦਰਮਿਆਨ ਇਹ ਸਾਫ਼ ਕਿਹਾ ਜਾ ਰਿਹਾ ਕਿ ਜੇ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣਾ ਤੇ ਨਾਲੋਂ ਨਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਪੰਥ ਚੋਂ ਛੇਕਿਆ ਜਾਵੇ। ਕੀ ਕੁਝ ਬਣਦਾ ਦੱਸਦੇ ਰਵਾਂਗੇ, ਬਣੇ ਰਹੋ one india Punjabi ਤੇ।